ਇੱਕ ਘੁਰਨੀ ਦੇ ਵਿੱਚ ਬਹਿ ਕੇ ਵੀਡੀਓ ਪਾਉਣੀ ਆ ਘੁਰਨੀ 'ਚ ਬਹਿ ਕੇ ਵੀਡੀਓ ਪਾ ਕੇ ਤੇ ਆਪਣੇ ਆਪ ਨੂੰ ਸ਼ੇਰਕ ਹੋਣਾ ਕਿ ਅਸੀਂ ਸ਼ੇਰ ਆ ਤੇ ਸਿਕਿਉਰਿਟੀ ਲੈ ਕੇ ਬੰਦੇ ਨਾਲ-ਨਾਲ ਘੁੰਮਣਾ ਇੱਕ ਕਿਸੇ ਦੁਕਾਨ ਤੇ ਵੀ ਜਾਣਾ ਤੇ ਬੰਦੇ ਸਿਕਿਉਰਿਟੀ ਵਾਲੇ ਲੈ ਕੇ ਜਾਣਾ ਤੇ ਜੇਕਰ ਇਹਨਾਂ ਨੇ ਬਾਥਰੂਮ ਦੇ ਵਿੱਚ ਵੀ ਜਾਣਾ ਹੋਵੇ ਤੇ ਉੱਥੇ ਵੀ ਸਿਕਿਉਰਿਟੀ ਦੇ ਬੰਦੇ ਬੂਹੇ ਗਾੜੀ ਲੈ ਕੇ ਜਾਣ ਇਹ ਕੋਈ ਜੀਣਾ ਯਾ ਤੁਹਾਡਾ ਆ ਕੋਈ ਜੀਣਾ ਯਾ ਕੋਈ ਜ਼ਿੰਦਗੀ ਹੈ ਤੁਹਾਡੀ ਮੈਂ ਨਾ ਵੀ ਡੌਗ ਦੇ ਨਾਲੋਂ ਵੀ ਮਾੜੀ ਜ਼ਿੰਦਗੀ ਤੁਸੀਂ ਜੀ ਰਹੇ ਆ ਜਿਹੜਾ ਤੁਹਾਨੂੰ ਐਨਾ ਡਰਿਆ ਤੁਸੀਂ ਸਿੱਖਾਂ ਨੂੰ ਕਹਿੰਦੇ ਆ ਆਤਵਾਦੀ ਆਤਵਾਦੀ ਸਭ ਤੋਂ ਵੱਡੇ ਤੁਸੀਂ ਆ ਆਤਵਾਦੀ ਨੂੰ ਡਰ ਹੁੰਦਾ ਆ ਵੀ ਮੈਨੂੰ ਗੋਲੀ ਨਾ ਕਿ ਇਧਰੋਂ ਨਾ ਆ ਜਾਏ ਕੋਈ ਇਧਰੋਂ ਨਾ ਆ ਜਾਏ ਗੋਲੀ ਵੱਜ ਜੇ ਆਤਵਾਦੀ ਡਰ ਹੁੰਦਾ ਜਿਹੜਾ ਨਡੈਰਾ ਬੰਦਾ ਹੁੰਦਾ ਜਿਹਨੂੰ ਕੋਈ ਡਰ ਨਹੀਂ ਹੁੰਦਾ ਸਿਰਫ ਇੱਕ ਗੁਰੂ ਗੋਬਿੰਦ ਸਿੰਘ ਦਾ ਡਰ ਹੁੰਦਾ ਉਹ ਹੁੰਦਾ ਖਾਲਸਾ ਖੁਦ ਖੁਦਾ ਖਾਲਸਾ ਜਿਹੜਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੁਰ ਖੁਦਾ ਖੁਦ ਹੋਰ ਪ੍ਰਮਾਤਮਾ ਖਾਲਸਾ ਜਿਹੜਾ ਐਨ ਬਾਣੀ ਬਣੇ ਦਾ ਧਾਰ ਨਹੀਂ ਹੋਵੇ ਜਿਹੜਾ ਗੁਰਬਾਣੀ ਪੜਦਾ ਹੋਵੇ ਮੰਨਿਆ ਜਾਵੇ ਵੀ ਖਾਲਸਾ ਆ ਰਹਿਤ ਮਰਿਆਦਾ ਦਾ ਪੱਕਾ ਹੋਵੇ ਵਿਖਾਵੇ ਦਾ ਸਿੱਖ ਨਾ ਹੋਵੇ ਉਹ ਖਾਲਸਾ ਆ ਖੁਦ ਖੁਦਾ ਤੇ ਕਰੀ ਵੇਖੋ ਜੇ ਆਂਦੇ ਆ ਵੀ ਸਾਨੂੰ ਇਹਨਾਂ ਦੇ ਸਿੱਖਾਂ ਦੇ ਕੋਲੋਂ ਖਤਰਾ ਆ ਸਾਨੂੰ ਸਿੱਖਾਂ ਦੇ ਕੋਲੋਂ ਬੜਾ ਮਾਹੌਲ ਖਰਾਬ ਕਰਦੇ ਸਿੱਖ ਤੇ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਮਾੜਾ ਚੰਗਾ ਬੋਲਦਾ ਸਿੱਖ ਉਹਨਾਂ ਨਾਲ ਹੀ ਲੋਹਾ ਲੈਂਦੇ ਫਿਰ ਹੁਣ ਜੇ ਗੱਲ ਕੀਤੀ ਜਾਵੇ ਅੱਜ ਸੁਧੀਰ ਸੂਰਜ ਦੇ ਜਿਹੜਾ ਪਰਿਵਾਰ ਹੈ ਉਹ ਵੀ ਸਹੀ ਸਲਾਮਤ ਫਿਰ ਰਿਹਾ ਆ ਉਹਨੂੰ ਵੀ ਕੋਈ ਮਾੜਾ ਚੰਗਾ ਨਹੀਂ ਕਹਿ ਰਿਹਾ ਹੁਣ ਜੇ ਕੋ ਹੋਰ ਦੀ ਗੱਲ ਕਰਨ ਉਹ ਵੀ ਸਹੀ ਸਲਾਮਤ ਪਰਿਵਾਰ ਉਹਨਾਂ ਦੇ ਫਿਰ ਰਹੇ ਉਹਨਾਂ ਨੂੰ ਮਾੜਾ ਚੰਗਾ ਨਹੀਂ ਕੋਈ ਕਹਿ ਰਿਹਾ ਕਿਉਂਕਿ ਜੋ ਕਰੇਗਾ ਸੋ ਭਰੇਗਾ ਨਾਲੇ ਯਾਰ ਇਹ ਗੱਲ ਆ ਵੀ ਸਿੱਖਾਂ ਨਾਲ ਕੋਈ ਇਹਨਾਂ ਦੇ ਨਾਲ ਕੋਈ ਵਟ ਬਣਨੇ ਦਾ ਥੋੜੀ ਗਈ ਹੈਗਾ ਵੀ ਵਟ ਬਣਨੇ ਨਾਲ ਕੋਈ ਝਗੜਾ ਕਿਸ ਦੇ ਨਾਲ ਇਹ ਤਾਂ ਸਿੱਖਾਂ ਨੂੰ ਮਾੜਾ ਚੰਗਾ ਬੋਲਦੇ ਆ ਸਿੱਖਾਂ ਦੇ ਖਿਲਾਫ ਮਾੜੀ ਚੰਗੀ ਸ਼ਬਦਾਵਲੀ ਬੋਲਦੇ ਆ ਇਸ ਕਰਕੇ ਸਿੱਖਾਂ ਨੂੰ ਗੁੱਸਾ ਆਇਆ ਇਹਨਾਂ ਦੇਤੇ ਹੁਣ ਵੇਖੋ ਉਹ ਦਿਨ ਹੱਥ ਵੀ ਜ਼ੋਰ ਦਾ ਘੜੀ ਦਿਖਦਾ ਏ ਸਾਨੂੰ ਅਸੀਂ ਮੰਨਦੇ ਆ ਵੀ ਖਾਲਸਾ ਕਿਸੇ ਨਾ ਹੱਥੇ ਉੱਤੇ ਵਾਰ ਨਹੀਂ ਕਰਦਾ ਕੋਈ ਗੱਲ ਨਹੀਂ ਕਰਦਾ ਮਾੜਾ ਚੰਗਾ ਨਹੀਂ ਕਿਸੇ ਨੂੰ ਖਾਲਸਾ ਆਂਦਾ ਖਾਲਸਾ ਸਗੋ ਗਰੀਬ ਗੁਰਬੇ ਦੀ ਰੱਖਿਆ ਆਕ ਵਾਸਤੇ ਗੁਰੂ ਸਾਹਿਬ ਨੇ ਖਾਲਸੇ ਨੂੰ ਬਣਾਇਆ ਆ ਜਿਹੜਾ ਖਾਲਸਾ ਖੁਦ ਖੁਦ ਆਇਆ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਏ ਨੇ ਖਾਲਸੇ ਨੂੰ ਪ੍ਰਗਟ ਕੀਤਾ ਆ ਕਿ ਗਰੀਬ ਗੁਰਬੇ ਦੀ ਰੱਖਿਆ ਵਾਸਤੇ ਪਰ ਇਹ ਥੋੜੀ ਗੱਲ ਆ ਵੀ ਜਿਹੜੇ ਖਾਲਸੇ ਸੂਰਮੇ ਜੋਧੇ ਸਿੰਘ ਸੂਰਮੇ ਜਿਹੜੇ ਪੰਜਾਬ ਦੇ ਵਿੱਚ ਵਿਚਰ ਰਹੇ ਨੇ ਸਿੰਘ ਸੂਰਮੇ ਤੇ ਉਹਨਾਂ ਨੇ ਧਰਮ ਦੇ ਖਿਲਾਫ ਬੋਲੋ ਉਹਨਾਂ ਦੇ ਸੰਤਾਂ ਮਹਾਪੁਰਸ਼ਾਂ ਦੇ ਖਿਲਾਫ ਬੋਲੋ ਜਿੱਥੇ ਕਿਤੇ ਸਿੱਖਾਂ ਦੀ ਕੋਈ ਚੜ੍ਹਦੀ ਕਲਾ ਵਾਲੀ ਕੋਈ ਗੱਲਬਾਤ ਹੁੰਦੀ ਉੱਥੇ ਹੀ ਇਹ ਆਪਣਾ ਮੋਬਾਈਲ ਕੱਢ ਕੇ ਤੇ ਬਸ ਬੋਲਣ ਟ ਹੈ ਬੰਦੇ ਖਿਲਾਫ ਜਾਂ ਫੇ ਕੋਈ ਕੋ ਪੱਤਰਕਾਰ ਜਿਹੜੇ ਵਕਾਊ ਮੀਡੀਆ ਆ ਉਹ ਜਾ ਕੇ ਇਹਨਾਂ ਦੇ ਮੂੰਹ ਵਿੱਚ ਮੈਕ ਜਾ ਕੇ ਠੂਸਦੇ ਆ ਵੀ ਬੋਲੋ ਬੋਲੋ ਤੁਸੀਂ ਸਖਾਣੇ ਖਿਲਾਫ ਬੋਲੋ ਬੋਲੋ ਸਖਾਣੇ ਖਿਲਾਫ ਸਾਨੂੰ ਵਿਊ ਚਾਹੀਦੇ ਆ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਵਿੱਚ ਤੁਸੀਂ ਇਹੋ ਜਿਹੇ ਕੰਮ ਕਰਨ ਦੇ ਆ ਬਹੁਤ ਮਾੜੇ ਕਰਨ ਦੇ ਆ ਇਹ ਤੁਸੀਂ ਜਿੱਦਾਂ ਦਾ ਬੀਜ ਬੀਜਣ ਦੇ ਆ ਉਦਾਂ ਦਾ ਤੁਸੀਂ ਵੜਣਾ ਆ ਉਦਾਂ ਦਾ ਫਲ ਖਾਣਾ ਆ ਮਾੜਾ ਬੀਜੋਗੇ ਤੇ ਮਾੜੇ ਦਾ ਮਾੜਾ ਹੀ ਤੁਹਾਨੂੰ ਫਲ ਮਿਲੂਗਾ ਅਹੀਂ ਤੇ ਹੋ ਕਹਿੰਦੇ ਆ ਵੀ ਭਾਈ ਚਾਰ ਕਿ ਸਾਂਝ ਆਪਸ ਵਿੱਚ ਇਦਾਂ ਬਣਾ ਕੇ ਰੱਖੋ ਭਾਈ ਆਪਾਂ ਇੰਡੀਆ ਪੰਜਾਬ ਸਾਰਾ ਸਾਡਾ ਸਾਰਾ ਇੱਕਠਿਆਂ ਦਾ ਕੱਖਿਆਂ ਦਾ ਹੀ ਇਹ ਸਾਂਝ ਆ ਇੱਕ ਇੱਕ ਕੱਲੇ ਦਾ ਪੰਜਾਬ ਨਹੀਂ ਗਾ ਤੇ ਨਾ ਕੋਈ ਕੱਲਾ ਕੋਈ ਰਾਜ ਹੀ ਕਰ ਸਕਦਾ ਆ ਇਹ ਜਨਤਾ ਜਿਹੜੀ ਆ ਵਿੱਚ ਸੰਗਤ ਹਰ ਪ੍ਰਭ ਵਸੇ ਇਹ ਸੰਗਤ ਦੇ ਵਿੱਚ ਪ੍ਰਮਾਤਮਾ ਜਿਹੜਾ ਪ੍ਰਮਾਤਮਾ ਗੁਰੂ ਸਾਹਿਬ ਆਪ ਹੀ ਵਸਣ ਡਏ ਆ ਜਦੋਂ ਆਪਾਂ ਕਿਸੇ ਨੂੰ ਮਾਰਾ ਕਹੀ ਜਾਣਾ ਕਹੀ ਜਾਣਾ ਕਹੀ ਜਾਣਾ ਤੇ ਬੰਦਾ ਯਾਰ ਕਰੇ ਕੀ ਅੱਕ ਕੇ ਅਹੀਂ ਇਹ ਨਹੀਂ ਆਨੇ ਵੀ ਪੰਜਾਬ ਦੇ ਵਿੱਚ ਵਾਇਲੇਸ਼ਨ ਕੀਤੀ ਜਾਵੇ ਪੰਜਾਬ ਦੇ ਵਿੱਚ ਕਿਸੇ ਨਾਲ ਲੋਹਾ ਲਿਆ ਜਾਵੇ ਮਾਰਿਆ ਜਾਵੇ ਕੁੱਟਿਆ ਜਾਵੇ ਉਹ ਤੁਸੀਂ ਆਨੇ ਆ ਵੀ ਅਸੀਂ ਹਿੰਦੂ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ ਮੈਂ ਉਹਨਾਂ ਕਹਿਣਾ ਚਾਹੁੰਦਾ ਵੀ ਤੁਹਾਨੂੰ ਵੀ ਜਿਹੜੇ ਸਨਾਤਨ ਧਰਮ ਦੇ ਵੀਰ ਨੇ ਉਹਨਾਂ ਨਾਲ ਸਾਡੀਆਂ ਭਾਈਚਾਰਕ ਸਾਂਝਾਂ ਬੜੀਆਂ ਵੜੀਆ ਵੜੀਆ ਸਾਂਝ ਆਇਆ ਦੁਕਾਨਾਂ ਤੇ ਸਾਡੇ ਸਿੱਖ ਜਾਂਦੇ ਨੇ ਸਮਾਨ ਖਰੀਦੇ ਨੇ ਹਿੰਦੂਆਂ ਦੀ ਦੁਕਾਨ ਤੋਂ ਹਿੰਦੂ ਸਿੱਖਾਂ ਦੇ ਕੋਲ ਆਉਂਦੇ ਨੇ ਬੜੀ ਸੋਹਣੀ ਭਾਈਚਾਰਕ ਸਾਂਝ ਨਿਭ ਰਹੀ ਆ ਕਿਉਂ ਯਾਰ ਤੁਸੀਂ ਦੋ ਚਾਰ ਬੰਦੇ ਲੰਗੌਰ ਜਿਹੜੇ ਲਦਿਆਂ ਯਾਰ ਕੀ ਗੱਲ ਲੁਧਿਆਣੇ ਨੂੰ ਕੀ ਯਾਰ ਮੈਨਾਂ ਵੀ ਗੱਲ ਹੋਈ ਲੁਧਿਆਣੇ ਦੇ ਵਿੱਚ ਬੰਦੇ ਬੈਠੇ ਹੀ ਇਦਾਂ ਦੇ ਆ ਜਿਹੜਾ ਵੀ ਕੋਈ ਬੰਦਾ ਮਾੜਾ ਚੰਗਾ ਬੈਠਾ ਉਹ ਲੁਧਿਆਣੇ ਜਿਉਂ ਉਹ ਪ੍ਰਚਾਰ ਕਰੀ ਜਾਂਦਾ ਮਾੜਾ ਚੰਗਾ ਬੋਲਦਾ ਯਾਰ ਇਸ ਕਰਕੇ ਆਪਾਂ ਕਹਿਣਾ ਚਾਹੁੰਦੇ ਆ ਵੀ ਜਿਹੜੇ ਪੰਜਾਬ ਪੁਲਿਸ ਦੇ ਨੌਜਵਾਨ ਵੀਰ ਭਰਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਨੇ ਵੀਰ ਭਰਾਵੋ بڑے بڑے ਤੁਸੀਂ ਔਧਿਆਂ ਦੇ ਉੱਤੇ ਬੈਠੇ ਹੋ ਡੀਜੀਪੀ ਐਸਐਸਪੀ ਮਲਾਜ਼ਮ ਕਿੰਨੇ ਵੀ ਆਪਣੇ ਜੋ ਹੋਣ ਪੰਜਾਬ ਦੇ ਵਿੱਚ ਜਿੱਤੋ ਹੀ ਕੰਮ ਕੰਮ ਕਰ ਰਹੇ ਹੋ ਵਿਚ ਰਹੇ ਹੋ ਥੋੜਾ ਬੜਾ ਇਹਨਾਂ ਨੂੰ ਤਾਂ ਨੱਥ ਪਾ ਲੋ ਜਿਹੜੇ ਤੁਸੀਂ ਆਨੇ ਆਂ ਵੀ ਅਸੀਂ ਐਦਾਂ ਕਰਾਂਗੇ ਉਦਾਂ ਕਰਾਂਗੇ ਸਿੱਖਾਂ ਨੂੰ ਹੀ ਮਾੜਾ ਚੰਗਾ ਟਾਰਗੇਟ ਕਰਦੇ ਹੋ ਵੀਰ ਭਰਾਓ ਆਪਣੇ ਭਰਾਵਾਂ ਨੂੰ ਹੀ ਮਾਰਦੇ ਪਰ ਇਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਪਾਉ ਹ ਜਿਹੜੇ ਇੰਨੀ ਭੜਕਾਊ ਭਾਸ਼ਣ ਕੰਡ ਐ ਇੰਨਾ ਪੰਜਾਬ ਦੇ ਵਿੱਚ ਵਾਇਲੇਸ਼ਨ ਕੰਡ ਐ ਇਹਨਾਂ ਨੂੰ ਫੜ ਕੇ ਅੰਦਰ ਪਾਉ ਹ ਯਾਰ ਇਹਨਾਂ ਨੂੰ ਫੜ ਕੇ ਅੰਦਰ ਨਹੀਂ ਪਾਇਆ ਜਾਂਦਾ ਇਹਨਾਂ ਨੂੰ ਤਾਂੜਿਆ ਜਾਂਦਾ ਜਦੋਂ ਯਾਰ ਮਾੜਾ ਚੰਗਾ ਕਹੀ ਜਾਂਦੇ ਆ ਕਹੀ ਜਾਂਦੇ ਆ ਸਿੱਖਾਂ ਨੂੰ ਮਾੜਾ ਚੰਗਾ ਭੰਡੀ ਜਾਂਦੇ ਆ ਗਾਲਾਂ ਕੱਢੀ ਜਾਂਦੇ ਸਿੱਖਾਂ ਨੂੰ ਤੇ ਜਦੋਂ ਸਿੱਖਾਂ ਦੇ ਦਾ ਜਿੰਦੇ ਕਿ ਸਿੱਖਾਂ ਦੀ ਧਾਰ ਥੱਲੇ ਆ ਜਾਂਦੇ ਤੇ ਮੁੜ ਕੇ ਸਾਰੇ ਜਾਨੇ ਇਕੱਠੇ ਹੋ ਗਏ ਉਹਦੇ ਮਗਰ ਰੌਲਾ ਪਾਉਂਦੇ ਆ ਵੀ ਸਾਡੇ ਬੰਦੇ ਨੂੰ ਐਦਾਂ ਕਰਤਾ ਸਾਡੇ ਬੰਦੇ ਦਾ ਸੋਧਾ ਲਾਤਾ ਸਾਡੇ ਬੰਦੇ ਦਾ ਆਹ ਕਰਤਾ ਉਹ ਬੰਦੇ ਨੂੰ ਪਹਿਲਾਂ ਪ੍ਰੇਮ ਦੇ ਨਾਲ ਸਮਝ ਆਇਆ ਨਹੀਂ ਜਾਂਦਾ ਵੀ ਤੂੰ ਭਰਾ ਕਿਹੜੇ ਕੰਮ ਕੰਡਿਆ ਆ ਹੈ ਇਹ ਜ਼ਿੰਦਗੀ ਜਿਹੜੀ ਆ ਇਹ ਪ੍ਰੇਮ ਪਿਆਰ ਦੀ ਇੱਕ ਖੇਡ ਆ ਨਾ ਕਿ ਇਥੇ ਸਾਰੀ ਝੜੀ ਕਿਸ ਦੇ ਨਾਲ ਢੇਡਣੀਆਂ ਲਈਏ ਇਹ ਤੇ ਗੱਲ ਉਹ ਹੋ ਗਈ ਵੀ ਆ ਬੈਲ ਮuje ਮਾਰ ਇੱਕ ਪਾਸੇ ਆਪਾਂ ਗਾਲਾਂ ਕੱਢਣੀਆਂ ਇੱਕ ਪਾਸੇ ਆਪਾਂ ਸਹੂਲਤਾਂ ਲੈਣੀਆਂ ਇੱਕ ਪਾਸੇ ਆਪਾਂ ਸਿਕਿਉਰਟੀਆਂ ਲੈਣੀਆਂ ਆ ਇੱਕ ਪਾਸੇ ਆਪਾਂ ਸਿਕਿਉਰਟੀਆਂ ਲੈ ਕੇ ਮਾੜੇ ਚੰਗੇ ਧੰਦੇ ਕਰਨੇ ਆ ਆਪਾਂ ਇਹ ਗੱਲ ਦੇ ਹਾਂ ਮੀਨੇ ਇਹ ਪੰਜਾਬ ਦੇ ਵਿੱਚ ਕੋਈ ਵਾਇਲੇਸ਼ਨ ਹੋਵੇ ਪੰਜਾਬ ਦੇ ਵਿੱਚ ਕੋਈ Hindu ਸਿੱਖਾਂ ਨੂੰ ਮਾਰੇ ਤਾਂ ਸਿੱਖ Hindu ਨੂੰ ਮਾਰੇ ਤੇ ਜਿਹਦੇ ਨਾਲ ਸਾਡੇ ਪੰਜਾਬ ਦੇ ਵਿੱਚ ਇੰਡੀਆ ਦਾ ਸਾਡਾ ਮਾਹੌਲ ਮਾੜਾ ਕ੍ਰੀਏਟ ਹੋਵੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋਵੇ ਅਈ ਇਹ ਨਹੀਂ ਚਾਹੁੰਦੇ ਅਈ ਆਨੇ ਵੀ ਭਰਾਓ ਰਲ ਮਿਲ ਕੇ ਰੋ ਅੱਜ 6 ਸਤਵਾਂ ਸਾਲ ਹੋ ਗਿਆ ਸਾਨੂੰ ਪ੍ਰਚਾਰ ਕਰਦਿਆਂ ਨੂੰ ਮੈਂ ਤਾਂ ਖਾਸ ਤੌਰ ਤੇ ਵੀਡੀਓ ਮੇਰੀਆਂ ਸ਼ਿਵ ਸੈਨਾ ਵਾਲਿਆਂ ਦੇ ਉੱਤੇ ਹੀ ਆਉਂਦੀਆਂ ਹੁੰਦੀਆਂ ਐ ਕਿ ਭਰਾਓ ਤੁਸੀਂ ਨਾ ਇਹੋ ਜੇ ਕੰਮ ਕਰੋ ਜੇਕਰ ਮੈਂ ਹਾਂ ਤੁਸੀਂ ਤੁਹਾਨੂੰ ਜਦੋਂ ਸਿੱਖਾਨੇ ਇਥੇ ਬਿਆਸ ਵਾਲੇ ਪੁਲ ਦੇ ਉੱਤੇ ਬੁਲਾਇਆ ਤੇ ਫਿਰ ਤੁਸੀਂ ਉਦੋਂ ਆਏ ਨਹੀਂ ਫਿਰ ਤੁਸੀਂ ਉਰੋਂ ਆ ਜਾਣੇ ਅਈ ਵੀਰ ਜੀ ਕਹਿ ਰਿਹਾ ਜਸਵੀਰ ਸਿੰਘ ਮਾਨ ਲਿਆ ਦਿਆ ਵੀ ਇਹ 5 6 ਕੁੱਤੇ ਐਨਐਸਏ ਲਾ ਕੇ ਅੰਦਰ ਕਰੋ ਆਪੇ ਸੁਧਰ ਜਾਣਗੇ ਸਹੀ ਹੈ ਗੱਲ ਜਿੰਨੇ ਵੀ ਮੈਂ ਪੰਜਾਬ ਦੇ ਭਗਵੰਤ ਮਾਨ ਨੂੰ ਸੀਐਮ ਨੂੰ ਕਹਿਣਾ ਚਾਹੁੰਦਾ ਵੀ ਸੀਐਮ ਜੀ ਤੁਹਾਨੂੰ ਹੀ ਵੋਟਾਂ ਪਾ ਕੇ ਸਾਰਿਆਂ ਨੇ ਬਣਾਇਆ ਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਜਿਹੜੇ ਦੱਸਦਣ ਦੀ ਡਿਊਟੀ ਕਿਤੇ ਲਾਈ ਹੋਵੇ ਨਾ ਸੇਵਾ ਕੇ ਸਿੰਘ ਦੀ ਢਾਡੀ ਵਾਲੀ ਜੀ ਕੁਰਸੀ ਉੱਤੇ ਤੇ ਸਭ ਤੋਂ ਪਹਿਲਾਂ ਕੱਠੇ ਕਰਕੇ ਨਾ ਐਨ ਗ੍ਰੇਡਰ ਦੇ ਨਾਲ ਗ੍ਰੇਡਰ ਫੇਰ ਕੇ ਕੱਠੇ ਕਰਕੇ ਪਾ ਕੇ ਬੋਰੇ 'ਚ ਸਾਰੇ ਇੱਕੇ ਥਾਂ ਤੇ ਜੇਲ੍ਹ ਦੇ ਸੁੱਟੇ ਹੋਣ ਐਨਐਸਐ ਲਾਈ ਹੋਵੇ ਤੇ ਪੰਜਾਬ ਦਾ ਮਾਹੌਲ ਕਦੀ ਵੀ ਖਰਾਬ ਨਹੀਂ ਹੋ ਸਕਦਾ ਨਾਲੇ ਯਾਰ ਇਹਨਾਂ ਦਾ ਕੋਈ ਸਿੱਖਾਂ ਨਾਲ ਕੋਈ ਵਾਟ ਬਣੇ ਦਾ ਥੋੜੀ ਹਿਸਾਬ ਆ ਆਏ ਦਿਨ ਹੀ ਸਿੱਖਾਂ ਦੇ ਖਿਲਾਫ ਬੋਲਦੇ ਰਹਿੰਦੇ ਆ ਆਏ ਦਿਨ ਹੀ ਸਿੱਖਾਂ ਦੇ ਖਿਲਾਫ ਬੋਲਦੇ ਰਹਿੰਦੇ ਆ ਜਦੋਂ ਕੋਈ ਇਹਨਾਂ ਦਾ ਫੇਰ ਕੋਈ ਸੋਧਾ ਲਾਉਂਦਾ ਕੋਈ ਹੱਥ ਹੌਲਾ ਕਰ ਦਿੰਦਾ ਉਹਨੂੰ ਕਹਿ ਦਿੰਦੇ ਆ ਕਿ ਗੁੰਡੇ ਆ ਜੀ ਇਹ ਇਹ ਨਿਹੰਗ ਸਿੰਘਾਂ ਦੇ ਬਾਣੇ 'ਚ ਗੁੰਡੇ ਆਏ ਆ ਜੀ ਇਹ ਅੱਤਵਾਦੀ ਆ ਜੀ ਇਹ ਡਾਕੂ ਆ ਜੀ ਚੋਰ ਆ ਜੀ ਇਹ ਚੋਰ ਨਹੀਂ ਗੇ ਇਹ ਤਾਂ ਤਾਂ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਆ ਜਿੰਨਾਂ ਦੀ ਕੋਈ ਜਮੀਰ ਜਾਗੀ ਆ ਤੇ ਉਹ ਜਮੀਰ ਜਾ ਜਗਾ ਕੇ ਉਹਨਾਂ ਨੇ ਇਹ ਉਹਨਾਂ ਨੂੰ ਹੱਥ ਚੁੱਕਣਾ ਪਿਆ ਇਹ ਹੱਥ ਕਰਨਾ ਪਿਆ ਮਾਲਾ ਤੋਂ ਹੱਥ ਛੱਡ ਕੇ ਕਿਰਪਾਆਂ ਦੇ ਮੁਠੇ ਤੇ ਲਿਆਂਦਾ ਉਹਨਾਂ ਨੇ ਤਾਂ ਮੈਂ ਅਜੇ ਵੀ ਤੁਹਾਨੂੰ ਕਹਿਣਾ ਕਿ ਭਰਾਓ ਨਾ ਇਹੋ ਜੇ ਕੰਮ ਕਰਿਆ ਕੋ ਤਾਂ ਨਾ ਵੱਧ ਘੱਟ ਬੋਲਿਆ ਕਰੋ ਤੁਸੀਂ ਆਪਣਾ ਕੰਮ ਕਰੋ ਜਿਹੜੇ ਕਰਨ ਦੇ ਆ ਤੇ ਸਿੱਖ ਦੇ ਆਪਣਾ ਕੰਮ ਕਰਨੀ ਡੇ ਆ ਸਿੱਖ ਕਦੀ ਵੀ ਕਿਸੇ ਨੂੰ ਮਾਰਾ ਨਹੀਂ ਕਹਿੰਦਾ ਕਦੀ ਕਿਹਦੇ ਧਰਮ ਦੇਤੇ ਖਿਲਾਫ ਨਹੀਂ ਬੋਲਦਾ ਸਿੱਖ ਹਰੇਕ ਦੇ ਧਰਮ ਦੇ ਐ ਪੱਖ ਵਿੱਚ ਖੜਦਾ ਆ ਸਿੱਖ ਕਿਤੇ ਕਿਤੇ ਵੀ ਕੋਈ ਮਹਾਮਾਰੀ ਫੈਲਦੀ ਆ ਕਿਤੇ ਵੀ ਕੋਈ ਨੁਕਸਾਨ ਹੁੰਦਾ ਇੰਡੀਆ ਦੇ ਵਿੱਚ ਇੰਡੀਆ ਤੋਂ ਆਊਟ ਆਫ ਕੰਟਰੀ ਵੀ ਹੋਵੇ ਨਾ ਕਿਤੇ ਸਿੱਖ ਆਪਣੀ ਮਦਦ ਕਰਨ ਵਾਸਤੇ ਉਹਨਾਂ ਦੀ ਗਰੀਬਾਂ ਗੁਰਬੀਆਂ ਦੀ ਵਾਸਤੇ ਖੜ ਜਾਂਦਾ ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਸੇਵਾ ਹੀ ਇਹੋ ਬਖਸ਼ੀ ਆ ਸਿੱਖ ਨੂੰ ਵੀ ਤੁਸੀਂ ਭਲਾ ਕਰਨਾ ਹੈ ਤਾਂ ਸਿੱਖ ਨੂੰ ਤੁਸੀਂ ਕਹਿੰਦੇ ਆ ਜਰਾਇਮ ਪੇਸ਼ਾਵਾਰ ਹੈ ਜੀ ਇਹ ਸਿੱਖ ਹੈ ਹੱਤਵਾਦੀ ਹੈ ਜੀ ਇਹ ਐਦਾਂ ਹੈ ਜੀ ਇਹ ਓਦਾਂ ਹੈ ਜੀ ਸੇਖ ਰਾਜ ਦੇਣ ਵਾਲੇ ਆ ਸਿੱਖ ਰਾਜ ਲੈਣ ਵਾਲੇ ਨਹੀਂ ਸਿੱਖ ਰਾਜ ਦੇਣ ਵਾਲਿਆ ਤੁਹਾਨੂੰ ਰਾਜ ਦਿੱਤਾ ਸਿੱਖਾਂ ਨੇ ਤੁਹਾਡੇ ਕੋਲ ਰਾਜ ਕੀਤਾ ਨਹੀਂ ਜਾ ਰਿਆ ਤੁਹਾਡੇ ਕੋਲ ਕੀਤਾ ਨਹੀਂ ਜਾ ਰਿਆ ਰਾਜ ਇਹ ਰਾਜ ਤੁਹਾਨੂੰ ਸਿੱਖਾਂ ਨੇ ਦਿੱਤਾ ਆ ਇਹ ਰਾਜ ਦੇ ਵਿੱਚ ਵੇਖੋ ਕਿੰਨੀਆਂ ਧੰਨ ਧਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡੇ ਰਾਜਾਂ ਦੇ ਵਿੱਚ ਕਿੰਨੀਆਂ ਬੇਅਦਬੀਆਂ ਹੋਈਆਂ ਕਿੰਨੇ ਕਰਪਟ ਲੀਡਰ ਨੇ ਕਿੰਨਾ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਕਿੰਨਾ ਕੁਝ ਮਾੜਾ ਚੰਗਾ ਧੰਦੇ ਹੋ ਰਹੇ ਨੇ ਕੋਈ ਕਿਸ ਨੇ ਕਿਸ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਿੰਨੇ ਬੇਅਦਬੀਆਂ ਹੋਈਆਂ ਕਿਸੇ ਨੇ ਬੰਦੇ ਨੇ ਕਿਸ ਨੇ ਇਨਸਾਫ਼ ਦਿਵਾਇਆ ਵੋਟਾਂ ਲੈਣ ਵਾਸਤੇ ਤੁਸੀਂ ਆ ਜੰਮੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਸਾਨੂੰ ਵੋਟਾਂ ਪਾਓ ਸਾਨੂੰ ਵੋਟਾਂ ਪਾਓ ਤੁਸੀਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਪਰ ਤੁਸੀਂ ਰਾਜਨੀਤੀਆਂ ਖੇਡਦੇ ਹੋ ਡੁੱਬ ਕੇ ਮਰ ਜਾਓ ਸ਼ਰਮ ਕਰੋ ਕਿਹੜੇ ਗੁਰੂ ਨੂੰ ਜਾ ਕੇ ਮੂੰਹ ਦਿਖਾਉਣਾ ਜੇ ਕਰੀ ਮਹਾਰਾਜ ਦੇ ਵਾਤੇ ਕੇ ਨਿਹਕ ਹਹਾ ਦਾ ਨਾਰਾ ਮਾਰਿਆ ਜੇ ਆਪਣੇ ਧੀਆਂ ਦੇ ਪੁੱਤਰਾਂ ਵਾਤੇ ਰੋਈ ਜਾਂਦੇ ਆਪਣੇ ਧੀਆਂ ਪੁੱਤਰਾਂ ਨੂੰ ਅਮਰੀਕਾ ਕੈਨੇਡਾ ਖਿਲਾ ਖਲਾ ਕੇ ਤੇ ਆਪਣੀਆਂ ਐਸ਼ ਦੀਆਂ ਜ਼ਿੰਦਗੀਆਂ ਜੀਣਦੇ ਆ ਤੁਹਾਨੂੰ ਅਸੀਂ ਇਸੇ ਕੰਮ ਵਾਸਤੇ ਵੋਟਾਂ ਪਾਈਆਂ ਆ ਤੂੰ ਹੀ ਸਾਡੀ ਮਹਾਰਾਜ ਦੀ ਇੱਜ਼ਤ ਇੱਜ਼ਤ ਪੱਤ ਜਿਹੜੀ ਆ ਗਲੀਆਂ ਤੇ ਨਾਲੀਆਂ ਵਿੱਚ ਖਲਾ ਰੀ ਖਲਵਾਰ ਦਿੱਤੀ ਜਿਹੜੇ ਲੋਕਾਂ ਨੇ ਉਹਨਾਂ ਨੂੰ ਤੁਸੀਂ ਨੱਥ ਪਾਈ ਆ ਆ ਜਿਹੜੇ ਦੋ ਚਾਰ ਜਿਹੜੇ ਸ਼ਿਵ ਸ਼ੈਨਾ ਕਾ ਆਪਣੇ ਆਪ ਨੂੰ ਵੰਦੇ ਅਸਲੀ ਸ਼ਿਵ ਸ਼ੈਨਾ ਵਾਲੇ ਤੇ ਬਾਤ ਠਾਕ ਰਹੀ ਨਹੀਂ ਉਹਦੇ ਬੰਬੇ ਆ ਇਹ ਆਪਣੇ ਕੋਲੋਂ ਹੀ ਘੁਰਲੀ ਡੰਡ ਬਣ ਕੇ ਕਹਿੰਦੇ ਅਸੀਂ ਸ਼ਿਵ ਸ਼ੈਨਾ ਵਾਲੇ ਕੀ ਸ਼ਿਵ ਸ਼ੈਨਾ ਵਾਲੇ ਇਹ ਦੱਸੋ ਇਹਨਾਂ ਨੂੰ ਪੁੱਛੋ ਕੀ ਤੁਹਾਡੀ ਦੇਣਾ ਪੰਜਾਬ ਨੂੰ ਤੁਸੀਂ ਪੰਜਾਬ 'ਚ ਕੰਮ ਕੀਤਾ ਕੀ ਆ ਕਿ ਇਹਦੇ ਭਲੇ ਵਾਸਤੇ ਕੋਈ ਹਾਂ ਦਾ ਨਾਰਾ ਮਾਰਿਆ ਕਿ ਗਰੀਬ ਦੀ ਕੋਈ ਸਹਾਇਤਾ ਕੀਤੀ ਕਿ ਗਰੀਬ ਦੀ ਮਦਦ ਕੀਤੀ ਆ ਜਦੋਂ ਤੁਹਾਡਾ ਕੋਈ ਹੱਥ ਹੌਲਾ ਕਰ ਦਿੰਦਾ ਜਦੋਂ ਤੁਹਾਨੂੰ ਕੋਈ ਗੰਗ ਸੋਦਾ ਲਾ ਆਂਦਾ ਮੁੜ ਕੇ ਤੁਸੀਂ ਆਨੇ ਸਿੱਖ ਹੱਤਵადი ਐ ਇਹ ਗੁੰਡੇ ਆ ਜੀ ਮੈਂ ਇਹੋ ਕਰਕੇ ਕਹਿਣਾ ਚਾਹੁੰਦਾ ਵੀ ਮੈਂ ਕਿਸੇ ਨੂੰ ਇਹ ਨਹੀਂ ਆਂਦਾ ਵੀ ਪੰਜਾਬ ਦੇ ਵਿੱਚ ਵਾਇਲੇਸ਼ਨ ਹੋਣੀ ਚਾਹੀਦੀ ਐ ਮੈਂ ਕਹਿਣਾ ਚਾਹੁੰਦਾ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਭਰਾਵੋ ਵੀਰ ਭਰਾਵੋ ਜਰਾ ਇਹਨਾਂ ਨੂੰ ਨੱਥ ਪਾਓ ਜਰਾ ਇਹਨਾਂ ਨੂੰ ਨੱਥ ਪਾਓ ਤੇ ਜਦੋਂ ਫੇ ਇਦਾਂ ਕੋਈ ਸਿੰਘ ਨੱਥ ਪਾਉਂਦੇ ਆ ਤੇ ਮੁੜ ਕੇ ਤੁਸੀਂ ਆਨੇ ਆਹ ਕੰਮ ਮਾੜਾ ਕਰਦਾ ਆਹ ਕੰਮ ਇਦਾਂ ਕਰਦਾ ਤੁਹਾਡੇ ਵੀ ਸੁਣਾ ਦਿੱਤੇ ਤੁਹਾਡੇ ਵੀ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਨੇ ਤੁਸੀਂ ਵੀ ਸਿੱਖਾਂ ਦੇ ਵਿੱਚੋਂ ਨੇ ਤੁਸੀਂ ਕੋਈ ਵੱਖਰੇ ਨਹੀਂ ਗਏ ਇਸ ਕਰਕੇ ਮੈਂ ਵੀਰ ਭਰਾਵੋ ਕਹਿਣਾ ਚਾਹੁੰਦਾ ਆ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਇਹ ਆਏ ਜਾਣੀ ਸੰਤ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਵਾਲੇ ਮਹਾਂਪੁਰਖਾਂ ਦੇ ਖਿਲਾਫ ਹੀ ਬੋਲਦੇ ਨੇ ਕਈ ਕਿਸ ਦੇ ਖਿਲਾਫ ਬੋਲਦੇ ਨੇ ਕਦੀ ਕਿਸ ਦੇ ਖਿਲਾਫ ਜਗਤਾਰ ਸਿੰਘ ਹਵਾਰਾ ਜੀ ਦੇ ਖਿਲਾਫ ਇਹ ਇਹਨਾਂ ਦੇ ਸਤਾਏ ਹੋਏ ਬੰਦੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਨੇ ਇਹਨਾਂ ਦੇ ਖਪਾਏ ਹੋਏ ਬੰਦੇ ਅਜੇ ਜੇਲ੍ਹਾਂ ਵਿੱਚ ਬੈਠੇ ਨੇ ਆਪਣੀਆਂ ਜ਼ਿੰਦਗੀਆਂ ਖਰਾਬ ਕਰਕੇ ਨਹੀਂ ਤਾਂ ਉਹਨਾਂ ਦਾ ਵੀ ਬਾਹਰ ਫਿਰਨ ਤਰਨੋ ਜੀ ਕਰਦਾ